ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ J T N news ਤੇ ਆ ਤੁਸੀਂ ਸਾਡੇ ਸਾਹਮਣੇ ਦੇਖ ਸਕਦੇ ਹੋ ਘਮੰਡ ਸਿੰਘ ਖਾਲਸਾ ਤੇ ਸਾਡੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ ਬੈਠੀਆਂ ਨੇ। ਆਪਾਂ ਇਹਨਾਂ ਦੇ ਨਾਲ ਜਿਹੜੇ ਪੰਜਾਬ ਦੇ ਵਿੱਚ ਹਰ ਰੋਜ਼ ਅ, ਘਟਨਾਵਾਂ ਵਾਪਰ ਰਹੀਆਂ ਨੇ ਅਸਲ ਦੇ ਵਿੱਚ, ਉਹਨਾਂ ਦੇ ਆਪਾਂ ਵਿਚਾਰ ਗੋਸ਼ਟੀ ਕਰ ਦਿਆਂਗੇ। ਸਭ ਤੋਂ ਵੱਡੀ ਤਾਂ ਜਿਹੜੀ ਹੈ ਆਪਾਂ ਅ, ਬਾਬਾ ਜੀ ਨਾਲ ਗੱਲ ਕਰਾਂਗੇ, ਉਹ ਇਹਨਾਂ ਨਾਲ ਰਿਲੇਟਡ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਆ ਕਿ ਇੱਕ nehingsinfin bhattiwall ਦਾ ਹੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਨਿਹੰਗ ਸਿੰਘ ਹੇਅਰ ਕਟਿੰਗ ਦਾ ਕੰਮ ਕਰਦਾ, ਸਲੂਨ ਆ ਉਹਦਾ, ਤੇ ਉੱਥੇ ਨਿਹੰਗ ਸਿੰਘ ਫੌਜਾਂ ਗਈਆਂ ਤੇ ਉੱਥੇ ਬਹੁਤ ਜ਼ਿਆਦਾ ਥੋੜਾ ਰੌਲਾ ਆਪਾਂ ਦੇਖਣ ਨੂੰ ਮਿਲਿਆ। ਆਜੋ ਆਪਾਂ ਗੱਲਬਾਤ ਕਰ ਦਿਆਂਗੇ ਜਥੇਦਾਰ ਘਮੰਡ ਸਿੰਘ ਖਾਲਸਾ ਜੀ ਦੇ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬਾਬਾ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਬੜਾ ਅਸੀਂ ਧੰਨਵਾਦ ਕਰਦੇ ਹਾਂ ਭਾਈ, ਜਿਹੜੀ ਤੁਸੀਂ ਸਾਡੀ ਮਤਲਬ ਗੱਲਬਾਤ ਸੁਣਦੇ ਹੋ ਤੇ ਜਾਂ ਲੋਕਾਂ ਤੱਕ ਖਾਤਰ ਪਹੁੰਚਾਉਂਦੇ ਹੋ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਸ ਦੀ ਨਿੰਦਿਆ ਕਰਦਾ ਜਿਹੜੀ ਪਿੰਡ bhatti ਦੇ ਵਿੱਚ ਘਟਨਾ ਵਾਪਰੀ ਹੈ, ਪਰ ਉਹ ਵਾਪਰਨੀ ਨਹੀਂ ਚਾਹੀਦੀ।
ਹਾਂਜੀ।
ਪਰ ਇੱਥੇ ਖਾਸ ਕਰਕੇ ਜਿਹੜੀਆਂ ਸਾਡੀਆਂ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਖਾਸ ਕਰਕੇ ਸਾਡੇ ਲੜਾਈ ਦੀ ਕਾਰਨ ਉਹ ਨੇ।
ਉਹ ਕਿਵੇਂ ਜੀ?
ਉਹ ਲੜਾਈ ਦੀ ਕਾਰਨ ਇਹ ਨੇ ਵੀ ਇੱਕ ਗੁਰਦੁਆਰੇ ਦਾ ਪ੍ਰਧਾਨ ਹੈ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਪਿੰਡ ਦੇ ਵਿੱਚ ਇੱਕ ਗੁਰਸਿੱਖ
ਹਾਂਜੀ। ਹਾਂਜੀ।
ਗਾਤਰਾ ਪਾਇਆ ਹੋਇਆ ਤੇ ਦਾੜ੍ਹੀ ਰੱਖੀ ਹੋਈ ਤੇ ਨਿਹੰਗ ਸਿੰਘਾਂ ਵਾਲੀ ਪੱਗ ਬੰਨੀ ਹੋਈ।
ਹਾਂਜੀ।
ਤੇ ਮੈਂ ਨਹੀਂ ਮਤਲਬ ਦੇਖਿਆ, ਦੇਖੋ ਮੈਂ ਵੀਡੀਓ ਦੇਖੀ ਹੈ ਜਦੋਂ ਉਹ ਮਤਲਬ ਮੁੰਡੇ ਨਾਲ ਗੱਲਬਾਤ ਉੱਥੇ ਕਰੀ ਆ ਜਾ ਕੇ, ਤੇ ਉਹਦੇ ਜ਼ਰੀਏ ਮੈਂ ਬੋਲ ਰਿਹਾ ਵੀ ਭਾਈ ਇੱਥੇ ਗੁਰਦੁਆਰੇ ਦੇ ਗ੍ਰੰਥੀ ਦਾ ਹੱਕ ਸੀ ਵੀ ਭਾਈ ਕਾਕਾ ਕੱਲ ਨੂੰ ਇਹ ਵਿਵਾਦ ਉੱਠੂਗਾ, ਜੇ ਤੈਨੂੰ ਕੋਈ ਜ਼ਿਆਦਾ ਹੈ।
ਹਾਂਜੀ। ਹਾਂਜੀ।
ਦੇਖੋ ਜਦੋਂ ਅਸੀਂ ਕਿਸੇ ਸਮਾਜ ਦੇ ਅਸੀਂ ਨੁਮਾਇੰਦੇ ਹਾਂ ਕਿ ਨਾ, ਉੱਥੇ ਸਾਡਾ ਹੱਕ ਬਣਦਾ ਹੈ।
ਠੀਕ ਹੈ ਜੀ।
ਜੇ ਤੁਸੀਂ ਗੁਰਦੁਆਰੇ ਦੀ ਕਮੇਟੀ ਹੋ, ਜੇ ਤੁਸੀਂ ਪੰਜ ਪੰਜ ਸੌ ਰੁਪਈਆ ਇਕੱਠਾ ਕਰਕੇ ਉਹਨੂੰ ਦਿਓ, ਕੀ ਹੋਰ ਨਹੀਂ ਉਹ ਕੰਮ ਚਲਾ ਸਕਦਾ? ਅਸੀਂ ਕਾਰੋਬਾਰ ਦੇ ਵਿਰੋਧ 'ਚ ਨਹੀਂ, ਅਸੀਂ ਹੱਕ 'ਚ ਹਾਂ, ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਉਹ ਚੋਲਾ ਲਾਹਣ ਦਾ ਦੇਖ, ਠੀਕ ਹੈ, ਗਾਤਰਾ ਲਾਹਣ ਦਾ, ਗੁਰੂ ਸਾਹਿਬ ਤੋਂ ਮਾਫੀ ਮੰਗ ਲੈਂਦਾ ਜਾਂ ਪੰਜ ਪਿਆਰਿਆਂ ਨਾਲ ਗੱਲ ਕਰ ਲੈਂਦਾ ਵੀ ਮੇਰੀ ਆਹ ਗੱਲ ਹੈ ਜੀ, ਮੈਂ ਕੀ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਗੱਲ, ਜਿੰਨਾ ਚਿਰ ਉਹ ਉੱਥੇ ਕਾਟਿੰਗ ਕਰਦਾ ਰਿਹਾ, ਮੈਨੂੰ ਨਹੀਂ ਪਤਾ ਉਹਨੂੰ ਛੇ ਮਹੀਨੇ ਹੋ ਗਏ ਜਾਂ ਮਹੀਨਾ ਹੋ ਗਿਆ ਜਾਂ ਤਿੰਨ ਮਹੀਨੇ ਹੋ ਗਏ, ਤਾਂ ਉੱਥੇ ਕੀ ਪਿੰਡ ਦੇ ਜਿਹੜੇ ਸਾਡੇ ਗੁਰਸਿੱਖ ਲੋਕ ਨੇ ਜਾਂ ਅੰਮ੍ਰਿਤ ਛਕਿਆ ਹੋਇਆ ਜਾਂ ਉਹ ਪਿੰਡ ਦੇ ਵਿੱਚ ਗੁਰੂ ਘਰ ਹੋਊਗਾ, ਉਹ ਮਤਲਬ ਉੱਥੇ ਦਾ ਜਿਹੜਾ ਪ੍ਰਧਾਨ ਹੈ ਜਾਂ ਉੱਥੇ ਦੀ ਕਮੇਟੀ ਹੈ, ਕੀ ਉਹਨਾਂ ਨੂੰ ਪਤਾ ਨਹੀਂ ਹੋਊਗਾ ਪਿੰਡ ਵਾਲਿਆਂ ਨੂੰ ਵੀ ਕੱਲ ਨੂੰ ਇਹਦਾ ਵਿਵਾਦ ਬਣੂਗਾ, ਇਹ ਗੁਰਸਿੱਖ ਹੋ ਕੇ ਗਾਤਰਾ ਪਾ ਕੇ ਤੇ ਨਿਹੰਗਾਂ ਵਾਲੀ ਪੱਗ ਬੰਨ੍ਹ ਕੇ ਤੇ ਇਹ ਮਤਲਬ ਵਾਲ ਕਟਿੰਗ ਕਰ ਰਿਹਾ ਹੈ, ਕੀ ਸਾਡੀ ਸਿੱਖੀ ਵਿਧਾਨ ਦੇ ਵਿੱਚ ਹੈਗਾ?
ਵੀ ਕੱਲ ਨੂੰ ਵਿਵਾਦ ਬਣ ਸਕਦਾ ਜੀ? ਨਾ ਜੀ।
ਸਾਨੂੰ ਇਹ ਜਵਾਬ ਦਿੱਤਾ ਜਾਵੇ। ਅਸੀਂ ਗੜਗੱਜ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਚੀਜ਼ ਦੇ ਉੱਤੇ ਤਕੜਾ ਐਕਸ਼ਨ ਲਿੱਤਾ ਜਾਵੇ। ਬਾਕੀ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ, ਜਿਵੇਂ ਬਾਬਾ ਰਾਜਾ ਰਾਜ ਸਿੰਘ ਹੈ, ਬਾਬਾ ਕੁਲਵਿੰਦਰ ਸਿੰਘ ਹੈ ਤੇ ਬਾਬਾ ਮੇਜਰ ਸਿੰਘ ਹੈ, ਜਿੰਨੇ ਵੀ ਸਾਡੇ ਦਲ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਦੇਖੋ ਇਹ ਅੱਜ ਇਹ ਵੀ ਗੁਨਾਹਗਾਰ ਹੈ ਤੇ ਗੁਰਦੁਆਰੇ ਦੀ ਕਮੇਟੀ ਵੀ ਗੁਨਾਹਗਾਰ ਹੈ। ਸਾਡੇ ਗੁਰਸਿੱਖ ਉਹ ਸਹੀ ਕੰਮ ਕਰਨ ਗਏ ਤੇ ਪਰ ਅਸੀਂ ਉਹਨਾਂ ਨੂੰ ਵੀ ਥੋੜਾ ਜਿਹਾ ਦੱਸਣਾ ਚਾਹੁੰਦੇ ਹਾਂ ਮਿੱਤਰੋ, ਜਿਹੜਾ ਕਾਨੂੰਨ ਹੈ ਕਿ ਨਾ, ਇਹ ਸਾਡੀ ਸਿੱਖੀ ਨੂੰ ਬਹੁਤ ਵੱਡੀ ਘਟਾ ਲਾ ਰਿਹਾ ਹੈ, ਤਾਂ ਉਹਦਾ ਕੁਝ ਹੋਰ ਬਣਾਇਆ ਜਾਂਦਾ ਹੈ। ਜੇ ਤਾਂ ਸਾਡੇ ਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਵੀ ਭਾਈ ਅੰਮ੍ਰਿਤ ਛਕ ਕੇ ਉਹ ਕਾਟਿੰਗ ਕਰ ਸਕਦਾ ਹੈ,
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਸਾਡਾ ਵਿਧਾਨ ਦੱਸਿਆ ਜਾਵੇ। ਸਾਡੇ ਜਿਹੜੇ ਪ੍ਰਚਾਰਕ ਨੇ ਜਾਂ ਸਾਡੇ ਕਥਾਵਾਚਕ ਨੇ ਜਾਂ ਸਾਡੀ ਸ਼੍ਰੋਮਣੀ ਕਮੇਟੀ, ਅਮ, ਸਾਡਾ ਸੁਪਰੀਮ ਕੋਰਟ ਹੈ, ਉਹ ਸਾਨੂੰ ਦੱਸੇ, ਉਹਦੀ ਮਦਦ ਕੀਤੀ ਜਾਵੇ ਉਹਨਾਂ ਦੀ ਤੇ ਛੇਤੀ ਤੋਂ ਛੇਤੀ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ।
ਹਾਂਜੀ।
ਤੇ ਸਾਨੂੰ ਇਹ ਗੱਲ ਬਹੁਤ ਬੁਰੀ ਲੱਗੀ, ਜੇ ਪਿੰਡਾਂ ਦੇ ਵਿੱਚ ਇਹ ਤਾਂ ਫਿਰ ਬਹੁਤ ਵੱਡੇ ਵਿਵਾਦ ਛਿੜ ਜਾਣਗੇ ਭਾਈ ਜੇ ਨਾ ਰੋਕੇ। ਹੁਣ ਜੇ ਕੋਈ ਖਾਲਸਾ ਸੱਚ ਨੂੰ ਸੱਚ ਕਹਿੰਦਾ ਹੈ, ਤਾਂ ਤੁਸੀਂ ਉਹਨੂੰ ਮਤਲਬ ਡਾਕੂ ਬਣਾਉਂਦੇ ਹੋ,
ਠੀਕ ਹੈ ਜੀ।
ਨਕਲੀ ਕਹਿੰਦੇ ਨੇ।
ਨਕਲੀ ਕਹਿੰਦੇ ਹੋ।
ਹਾਂਜੀ ਬਾਬਾ ਜੀ, ਉੱਥੋਂ ਦੀ ਮਤਲਬ ਵੀਡੀਓ ਵੀ ਆ ਰਹੀ ਨੇ, ਪਿੰਡ ਵਾਲੇ ਕਹਿੰਦੇ ਨੇ, ਕਹਿੰਦੇ ਵੀ ਨਕਲੀ ਨਿਹੰਗ ਸਿੰਘ ਤੇ ਜਿਹੜੇ ਮਤਲਬ ਇੱਥੇ ਕਹਿੰਦੇ ਗੁੰਡਾਗਰਦੀ ਕਰਨ ਆਏ ਨੇ, ਉਹ ਐ ਕਹਿ ਰਹੇ ਨੇ ਸ਼ਬਦ, ਤੇ ਹੁਣ ਨਕਲੀ ਤੇ ਅਸਲੀ ਫਿਰ ਇਹ ਕੌਣ ਨੇ ਬਾਬਾ ਜੀ?
ਇਹ ਹੈ ਜੀ, ਦੇਖੋ ਤੁਸੀਂ ਨੇ ਇਹ ਬਹੁਤ ਵਧੀਆ ਮੈਨੂੰ ਸਵਾਲ ਕੀਤਾ ਹੈ। ਜਿਹੜੇ ਆਪਾਂ ਅਸਲੀ ਤੇ ਨਕਲੀ ਦੀ ਗੱਲ ਕਰਦੇ ਹਾਂ, ਹੁਣ ਜਿਹੜੇ ਉਹ ਪਿੰਡ ਦੇ ਵਿੱਚ ਗੁਰਸਿੱਖ ਬੈਠੇ ਨੇ, ਸਾਡੇ ਗੁਰਦੁਆਰੇ ਦਾ ਪ੍ਰਧਾਨ ਹੈ ਸਾਡਾ ਉੱਥੇ ਦਾ ਕੋਈ ਮੇਰਾ ਵੀਰ, ਮੈਨੂੰ ਨਹੀਂ ਪਤਾ ਉਹਦਾ ਅੰਮ੍ਰਿਤ ਛਕਿਆ ਹੋਇਆ ਨਾ ਛਕਿਆ ਹੋਇਆ ਕਿ ਜਾਂ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਸਾਰਾ ਪਿੰਡ ਨਹੀਂ ਮੰਨਦਾ,
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਹ ਅ, ਅਸੀਂ ਉਹਨਾਂ ਨੂੰ ਸਮਝਦੇ ਹਾਂ ਉਹ ਨੇ ਨਕਲੀ।
ਨਕਲੀ।
ਜਿਹੜੇ ਸਾਡੇ ਸਿੰਘਾਂ ਦੇ ਅੰਦਰ ਦਰਦ ਉੱਠਿਆ ਉਹ ਅਸਲੀ ਨੇ, ਉਹ ਨਕਲੀ ਨਹੀਂ ਹੈ।
ਠੀਕ ਹੈ ਜੀ। ਹਾਂਜੀ।
ਉਹ ਗੁਰੂ ਦੀ ਗੱਲ ਕਰਨ ਗਏ ਨੇ। ਪਰ ਇੱਕ ਗੱਲ ਦੇ ਉੱਤੇ ਜ਼ਰੂਰ ਮੈਂ ਗਾਹਾਂ ਵਾਸਤੇ ਇਸ ਗੱਲ ਦਾ ਸੁਝਾਅ ਦੇਣਾ ਚਾਹੁੰਦਾ, ਜਿੰਨੇ ਵੀ ਸਾਡੇ ਨਿਹੰਗ ਸਿੰਘ ਇਹ ਕੰਮ ਕਰ ਰਹੇ ਨੇ ਉਹ ਬਹੁਤ ਵਧੀਆ ਚੰਗੇ ਕਰ ਰਹੇ ਨੇ। ਪਹਿਲਾਂ ਉੱਥੇ ਗੁਰਦੁਆਰੇ ਦੇ ਪ੍ਰਧਾਨ ਨਾਲ ਗੱਲ ਕਰੋ, ਜੇ ਗੁਰਦੁਆਰੇ ਦਾ ਪ੍ਰਧਾਨ ਨਹੀਂ ਉੱਥੇ ਨੂੰ ਮਤਲਬ ਗੱਲ ਕਰਦਾ ਤਾਂ ਫਿਰ ਉੱਥੇ ਦੇ ਸਰਪੰਚ ਨਾਲ ਗੱਲ ਕਰੋ। ਜੇ ਉੱਥੇ ਦਾ ਸਰਪੰਚ ਨਹੀਂ ਗੱਲ ਕਰਦਾ ਤਾਂ ਫਿਰ ਆਪਾਂ ਮਤਲਬ ਫਿਰ ਆਪਾਂ ਮਤਲਬ ਪ੍ਰਸ਼ਾਸਨ ਨਾਲ ਵੀ ਗੱਲ ਕਰਕੇ ਤਾਂ ਆਪਦੇ ਇਹ ਇਹਨਾਂ ਤੋਂ ਕਿਉਂ ਨਾ ਆਪਾਂ ਕਰਾਈਏ।
ਜਥੇਬੰਦੀ ਨਾਲ ਗੱਲ ਕਰੋ। ਠੀਕ ਹੈ ਜੀ। ਹਾਂਜੀ।
ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਬਲਕ ਸਾਡੀ ਜ਼ਿੰਮੇਵਾਰੀ ਨਹੀਂ, ਪਰ ਸਾਡੀ ਮਜਬੂਰੀਆਂ ਬਣ ਜਾਂਦੀਆਂ ਨੇ। ਜਦੋਂ ਇਹਨੂੰ ਸੁਨੇਹੇ ਵੀ ਲਾਏ ਹੋਣਗੇ ਹੋ ਸਕਦਾ ਸਿੰਘਾਂ ਨੇ, ਮੈਂ ਪੱਕਾ ਨਹੀਂ ਕਹਿ ਸਕਦਾ।
ਠੀਕ ਹੈ ਜੀ।
ਤੇ ਇਸ ਗੱਲ ਖਾਤਰ ਅਸੀਂ ਉਹਦੀ ਫੇਰ ਦੁਬਾਰੇ ਨਿਖੇਧੀ ਕਰਦੇ ਹਾਂ ਵੀ ਇਹ ਮਾੜਾ ਹੋਇਆ ਹੈ, ਤਾਂ ਉਹ ਵੀ ਸਾਡੇ ਭਾਈ ਨੇ, ਹੈ ਉਹ ਵੀ ਸਾਡੇ ਭਾਈ ਨੇ, ਪਰ ਇਸ ਗੱਲ ਦਾ ਕਿਸੇ ਨੇ ਸੋਚਿਆ ਹੀ ਨਹੀਂ। ਬਸ ਇੱਕ ਦੂਜੇ ਦੇ ਆ ਕੇ ਮਤਲਬ ਜਿਵੇਂ ਕਹਿ ਦਈਏ ਕੋਈ ਗੱਲ ਦੀ ਪੜਚੋਲ ਹੀ ਨਹੀਂ ਕੀਤੀ ਉਹਨਾਂ ਦੀ, ਸਾਡੇ ਸਿੰਘਾਂ ਦੀ ਸੁਣੀ ਨਹੀਂ ਗਈ, ਬੌਲੇ ਬਣਾਤੇ। ਉਹ ਹੋ ਸਕਦਾ ਉਹ ਸਾਰੇ ਪਿੰਡ ਉਹ ਮਾਰ ਵੀ ਸਕਦੇ ਤੇ, ਪਰ ਜਿਹੜੇ ਸਿੰਘ ਤੇ ਠੀਕ ਹੈ ਚਲੋ ਇੱਕ ਫਿਰ ਉਹ ਜਿਹੜਾ ਬੰਦਾ ਉਹ ਸੂਰਮਾ ਉਹਨੂੰ ਕਿਹਾ ਜਾਂਦਾ ਜਿਹੜਾ ਮੌਕਾ ਵਿਚਾਰੇ।
ਠੀਕ ਹੈ ਜੀ।
ਪਰ ਇਹਨਾਂ ਨੂੰ ਤਾਂ ਇਹ ਗੱਲ ਬਾਰੇ ਗਿਆਨ ਨਹੀਂ ਕੀ ਇਹਨਾਂ ਦੇ ਇਹ ਮਤਲਬ ਜਿਹੜੇ ਇੱਥੇ ਦੇ ਲੋਕ ਪ੍ਰਧਾਨ ਨੇ ਗੁਰਦੁਆਰਿਆਂ ਦੇ, ਕੀ ਫਿਰ ਇਹਨਾਂ ਨੂੰ ਮਤਲਬ ਇਹੀ ਕੰਮ ਕਰਨਗੇ? ਤੇ ਕੀ ਜਾ ਰਿਹਾ ਨਾ ਸਾਡੀ ਸਿੱਖੀ ਦਾ ਇਹਨਾਂ ਨੇ ਕੀ ਮਜ਼ਾਕ ਉਡਾ ਰੱਖਿਆ। ਸਮਝਾਂ ਨੂੰ ਆਏ ਤਾਂ ਕੀ ਕਹਿਣਾ ਸੀ ਵੀ ਭਾਈ ਸ਼ਾਬਾਸ਼ ਹੈ ਤੁਹਾਡੇ, ਤੁਸੀਂ ਸਾਨੂੰ ਤਾਂ ਨਹੀਂ ਗਿਆਨ ਆਇਆ, ਤੁਸੀਂ ਨੇ ਸਾਨੂੰ ਗਿਆਨ ਦਿੱਤਾ ਜਾਂ ਤੁਸੀਂ ਸਿੱਖੀ ਦੀ ਗੱਲ ਕਰੀ ਹੈ। ਪਰ ਸਾਡੀਆਂ ਸਰਕਾਰਾਂ ਵੀ ਨਹੀਂ ਸਾਡੀ ਸਿੱਖੀ ਨੂੰ ਚਾਹੁੰਦੀਆਂ। ਸਾਡਾ ਜਿਹੜਾ ਇੱਥੇ ਦਾ ਸਾਡੀ ਭਾਈ ਨੇ, ਸਾਡਾ ਹੀ ਸਮਾਜ ਹੈ, ਉਹ ਵੀ ਮਤਲਬ ਚੌਧਰਾਂ ਦੇ ਮਾਰੇ ਮਤਲਬ ਸਾਡੀ ਸਿੱਖੀ ਦੇ ਉੱਤੇ ਕਿੰਤੂ ਪ੍ਰੀਤੂ ਕੰਮ ਕਰਦੇ ਨੇ। ਜਿਹੜੇ ਕੋਈ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਨਕਲੀ ਨਿਹੰਗ, ਜਿਹੜੇ ਮਤਲਬ ਕੋਈ ਗੂੰਗੇ ਬੌਲੇ ਤੁਰੇ ਫਿਰਦੇ ਨੇ ਬਣੇ, ਉਹ ਸਾਰੇ ਮਤਲਬ ਆਪਾਂ ਕਹਿੰਦੇ ਅਸਲੀ ਨਿਹੰਗ। ਜਿਹੜੇ ਦੇਖਦੇ ਨੇ ਵੀ ਗੁਰੂ ਨਾਲ ਕੁਝ ਹੋਈ ਜਾਵੇ, ਕੀ ਨਹੀਂ ਹੋ ਰਿਹਾ ਸਾਡੇ ਨਾਲ।
ਕੀ ਹੋ ਰਿਹਾ ਜੀ?
ਦਸ ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਨੂੰ, ਅੱਜ ਅੱਜ ਤੱਕ ਕੋਈ ਕਿਸੇ ਨੂੰ ਇੱਕ ਨੂੰ ਵੀ ਨਹੀਂ ਸਜ਼ਾ ਦਵਾਈ, ਦਸ ਸਾਲ ਦੇ ਵਿੱਚ ਇੱਕ ਦਾ ਵੀ ਨਹੀਂ ਫੈਸਲਾ ਹੋਇਆ। ਅੱਜ ਨਾਲੇ ਆ ਸੁਖਬੀਰ ਬਾਦਲ ਵਰਗੇ ਚੱਕੀ ਫਿਰਦੇ ਨੇ ਸ਼੍ਰੋਮਣੀ ਕਮੇਟੀ ਦਾ ਟੌਰ, ਪਰ ਸਾਡੇ ਜਥੇਦਾਰ ਵੀ ਅੱਜ ਇੱਥੇ।
ਇੱਕ ਜਥੇਦਾਰ ਜੀ ਅੱਜ।